ਸਾਵਨ ਦੇ ਮਹੀਨੇ 'ਚ ਕੋਈ ਵੀ ਪੌਦਾ ਲਗਾਇਆ ਜਾਵੇ ਤਾਂ ਉਹ ਵਾਧਾ ਹੁੰਦਾ ਹੈ ਤੇ ਇਹ ਪੌਦਾ ਲਗਾਉਣ ਦਾ ਸਭ ਤੋਂ ਸਹੀ ਸਮਾਂ ਹੁੰਦਾ ਹੈ। ਇਸ ਦੀ ਸ਼ੁਰੂਆਤ ਅੱਜ ਰਾਜਪੁਰਾ ਦੇ ਨਾਲ ਲੱਗਦੇ ਗੁਰੂ ਅੰਗਦ ਦੇਵ ਕਲੋਨੀ ਦੇ ਸਰਪੰਚ ਮਾਨ ਸਿੰਘ ਵੱਲੋਂ ਆਪਣੇ ਬੇਟੇ ਦੇ ਜਨਮ ਦਿਨ ਤੇ ਕੀਤੀ ਗਈ। ਉਹਨਾਂ ਨੇ ਕਿਹਾ ਕਿ ਕਲੋਨੀ ਵਿੱਚ ਲਗਭਗ 500 ਘਰ ਹਨ, ਤਾਂ ਇਸ ਮੁਹਿੰਮ ਦੇ ਤਹਿਤ ਹਰੇਕ ਘਰ ਨੂੰ ਇੱਕ ਬੂਟਾ ਲਗਾਉਣ ਲਈ ਆਖਿਆ ਗਿਆ ਹੈ ਤੇ ਸਾਰੀ ਕਲੋਨੀ ਨੇ ਪੂਰੇ ਉਤਸ਼ਾਹ ਨਾਲ ਇਹ ਮੁਹਿੰਮ ਵਿੱਚ ਸ਼ਾਮਲ ਹੋਣ ਦੀ ਸਹਿਮਤੀ ਜਤਾਈ ਹੈ। ਇਸੀ ਦੇ ਤਹਿਤ ਹੀ ਅੱਜ ਇਹ ਬੂਟਾ ਲਗਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ ਹੈ। ਇਸ ਮੌਕੇ ਤੇ ਸਰਪੰਚ ਵੱਲੋਂ ਸਾਰਿਆਂ ਨੂੰ ਅਪੀਲ ਕੀਤੀ ਗਈ, ਜੋ ਵੀ ਬੂਟਾ ਲਗਾਇਆ ਜਾਵੇ ਉਸ ਦੀ ਸਾਂਭ ਸੰਭਾਲ ਅੱਛੇ ਤਰੀਕੇ ਨਾਲ ਕੀਤੀ ਜਾਵੇ ਤਾਂ ਕਿ ਇਹ ਬੂਟਾ ਵੱਡਾ ਹੋ ਕੇ ਕੱਲ੍ਹ ਨੂੰ ਵੱਡਾ ਰੁੱਖ ਬਣ ਸਕੇ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਜਿਸ ਤਰ੍ਹਾਂ ਹੀ ਸਾਵਨ ਦਾ ਮਹੀਨਾ ਸ਼ੁਰੂ ਹੁੰਦਾ ਹੈ ਤੇ ਪੇੜ ਪੌਦਿਆਂ ਵਿੱਚ ਵੀ ਹਰਿਆਲੀ ਦਾ ਸੀਜ਼ਨ ਦੇਖਣ ਨੂੰ ਮਿਲ ਜਾਂਦਾ ਹੈ। ਇਸੀ ਦੇ ਤਹਿਤ ਹੀ, ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਸਾਵਨ ਦਾ ਮਹੀਨਾ ਪੇੜ ਪੌਦਿਆਂ ਵਾਸਤੇ ਜੋ ਹੈ ਬੜਾ ਵਧੀਆ ਮੰਨਿਆ ਜਾਂਦਾ ਹੈ, ਤਾਂ ਕਿ ਇਹਦੇ ਵਿੱਚ ਜੋ ਵੀ ਪੇੜ ਪੌਦੇ ਲੱਗਦੇ ਨੇ ਉਸ ਦਾ ਜੋ ਹੈ ਉਹ ਪੇੜ ਚੱਲਦੇ ਨੇ, ਵੱਧਦੇ ਫੁੱਲਦੇ ਨੇ। ਇਸੀ ਦੇ ਤਹਿਤ ਹੀ ਅੱਜ ਰਾਜਪੁਰਾ ਦੇ ਨਾਲ ਲੱਗਦੇ ਗੁਰੂ ਅੰਗਦ ਦੇਵ ਕਲੋਨੀ ਦੇ ਸਰਪੰਚ ਵੱਲੋਂ ਵੀ ਅੱਜ ਆਪਣੇ ਜੋ ਇਲਾਕੇ ਵਿੱਚ ਜੋ ਉਹਨਾਂ ਦਾ ਇਲਾਕਾ ਹੈ, ਜਿੱਥੇ ਦੇ ਉਹ ਸਰਪੰਚ ਨੇ, ਉਹਨਾਂ ਵੱਲੋਂ ਜੋ ਹੈ ਅੱਜ ਇੱਕ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਕਿ ਉਹਨਾਂ ਵੱਲੋਂ ਇਹ ਕਿਹਾ ਗਿਆ ਕਿ ਇੱਥੇ ਲਗਭਗ 500-550 ਘਰ ਨੇ, ਤਾਂ ਉਹਨਾਂ ਨੂੰ ਅੱਜ ਤੋਂ ਇੱਕ ਇੱਕ ਪੌਦਾ ਜੋ ਹੈ ਸਾਵਨ ਦੇ ਮਹੀਨੇ ਵਿੱਚ ਪੂਰੇ 500, 550 ਪੌਦੇ ਲਗਾਉਣ ਦਾ ਟੀਚਾ ਜੋ ਹੈ ਉਹਨਾਂ ਨੇ ਮਿੱਥਿਆ ਹੈ ਤੇ ਸਾਰੇ ਕਲੋਨੀ ਵਾਸੀਆਂ ਵਾਲਿਆਂ ਨੇ ਵੀ ਇਹ ਕਿਹਾ ਕਿ ਅਸੀਂ ਤੁਹਾਡੀ ਇਸ ਮੁਹਿੰਮ ਦੇ ਨਾਲ ਹਾਂ। ਉਹਨਾਂ ਨੇ ਅੱਜ ਇਸ ਮੁਹਿੰਮ ਦੀ ਸ਼ੁਰੂਆਤ ਕਰਕੇ ਆਪਣੇ ਬੇਟੇ ਦੇ ਜਨਮ ਦਿਨ ਤੇ ਉਹਨਾਂ ਨੇ ਅੱਜ ਇਸ ਮੁਹਿੰਮ ਦੀ ਸ਼ੁਰੂਆਤ ਕੀਤੀ ਤੇ ਪਹਿਲਾ ਪੌਦਾ ਲਗਾ ਕੇ ਉਹਨਾਂ ਨੇ ਅੱਜ ਦੇ ਦਿਨ ਦੀ ਸ਼ੁਰੂਆਤ ਕੀਤੀ। ਤੇ ਉਹਨਾਂ ਨੇ ਜਾਣਕਾਰੀ ਅਨੁਸਾਰ ਇਹ ਵੀ ਦੱਸਿਆ ਕਿ ਲੋਕ ਜੋ ਵੀ ਹੈ ਵੱਡੇ ਹੋਟਲਾਂ ਵਿੱਚ ਜਾ ਕੇ ਆਪਣੇ ਬਰਥਡੇ ਤੇ ਜ਼ਿਆਦਾ ਖਰਚ ਕਰਦੇ ਨੇ, ਤਾਂ ਇਹ ਖਰਚ ਤਾਂ ਕਰੋ ਅਗਰ ਹੈ, ਲੇਕਿਨ ਉਸ ਦੇ ਨਾਲ ਨਾਲ ਇੱਕ ਪੌਦਾ ਵੀ ਜ਼ਰੂਰ ਲਗਾਓ ਤਾਂ ਕਿ ਆਉਣ ਵਾਲੀ ਨਸਲਾਂ ਤੇ ਇਸ ਚੀਜ਼ ਦਾ ਫਰਕ ਪਵੇ। ਸਰਪੰਚ ਸਾਹਿਬ, ਅੱਜ ਜੋ ਇਹ ਪੌਦਾ ਰੋਪਣ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਤੇ ਅੱਜ ਸਾਵਨ ਦੀ ਪਹਿਲੀ ਸ਼ੁਰੂਆਤ ਵੀ ਹੈ, ਕੀ ਕਹਿਣਾ ਹੈ?
ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪੰਚਾਇਤ ਮੈਂਬਰਾਂ ਦਾ ਤੇ ਕਲੋਨੀ ਨਿਵਾਸੀਆਂ ਦਾ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ। ਤੇ ਹੁਣ ਸਾਡਾ ਵੀ ਫਰਜ਼ ਹੈ ਕਿ ਆਪਾਂ ਨੂੰ ਪਤਾ ਹੀ ਹੈ ਆਪਣੇ ਪ੍ਰਦੂਸ਼ਣ ਬਹੁਤ ਜ਼ਿਆਦਾ ਵੱਧ ਗਿਆ ਹੈ। ਅਸੀਂ ਦਰਖਤ ਲਗਾਵਾਂਗੇ, ਪੌਦੇ ਲਗਾਵਾਂਗੇ ਤਾਂ ਹੀ ਦਰਖਤ ਵਧਣਗੇ, ਤਾਂ ਹੀ ਸਾਡਾ ਪ੍ਰਦੂਸ਼ਣ ਘਟਣਾ ਹੈ। ਸਾਡੀ ਕਲੋਨੀ 400-500 ਘਰ ਹੈ ਤੇ ਅਸੀਂ ਇੱਕ ਟਾਰਗੇਟ ਬਣਾਇਆ ਵੀ ਅਸੀਂ 500 ਪੌਦਾ ਇੱਥੇ ਲਗਾਈਏ। ਕੱਲੇ ਕੱਲੇ ਘਰ ਅੱਗੇ ਅਸੀਂ ਇੱਕ ਇੱਕ ਪੇੜ ਲਗਾਉਣ ਦਾ ਆਪਣਾ ਸਿਸਟਮ ਬਣਾਇਆ ਹੈ। ਤੇ ਮੈਂ ਸਾਰੇ ਕਲੋਨੀ ਨਿਵਾਸੀਆਂ ਨੂੰ ਵੀ ਬੇਨਤੀ ਕਰਦਾ ਹਾਂ ਵੀ ਜਿਹਦੇ ਘਰ ਦੇ ਅੱਗੇ ਆਪਾਂ ਪੌਦਾ ਲਗਾਉਣਾ ਹੈ, ਉਹ ਪੌਦੇ ਦੀ ਦੇਖ ਰੇਖ ਆਪ ਹੀ ਸੰਭਾਲ ਕਰਨ, ਕਿਉਂ ਪੌਦੇ ਹਰੇਕ ਲਗਾਈ ਜਾਂਦੇ ਹਨ ਕਿ ਉਹਨਾਂ ਦੀ ਦੇਖ ਰੇਖ ਕਰਦਾ ਹੀ ਨਹੀਂ ਹੈ, ਉਹ ਵੱਧਦੇ ਫੁੱਲਦੇ ਨਹੀਂ ਹਨ, ਉੱਥੇ ਹੀ ਖਰਾਬ ਹੋ ਜਾਂਦੇ ਹਨ। ਆਪਾਂ ਪ੍ਰਦੂਸ਼ਣ ਘਟਾਉਣ ਦੇ ਤਾਂ ਹੀ ਪ੍ਰਦੂਸ਼ਣ ਘਟੇਗਾ ਜੇਕਰ ਅਸੀਂ ਦਰਖਤਾਂ ਦੀ ਦੇਖਭਾਲ ਕਰਾਂਗੇ, ਤੇ ਤਾਂ ਹੀ ਸਾਨੂੰ ਆਕਸੀਜਨ 'ਚ ਹੁਣ ਦਿੱਕਤ ਆ ਰਹੀ ਹੈ, ਆਕਸੀਜਨ ਵੀ ਤਾਂ ਹੀ ਸਾਨੂੰ ਪੂਰੀ ਮਿਲ ਸਕਦੀ ਹੈ ਜੇਕਰ ਅਸੀਂ ਦਰਖਤ ਲਗਾਵਾਂਗੇ।
ਸਰਪੰਚ ਸਾਹਿਬ, ਜਿਸ ਤਰ੍ਹਾਂ ਕਿ ਅੱਜ ਸਾਵਨ ਦੇ ਮਹੀਨੇ ਦੀ ਪਹਿਲੀ ਸ਼ੁਰੂਆਤ ਹੈ, ਪਹਿਲਾ ਦਿਨ ਹੈ ਔਰ ਨਾਲ ਨਾਲ ਅੱਜ ਤੁਹਾਡੇ ਬੇਟੇ ਦਾ ਵੀ ਬਰਥਡੇ ਹੈ ਔਰ ਕਲੋਨੀ ਵਾਲੇ ਵੀ ਤੁਹਾਡੇ ਨਾਲ ਖੜੇ ਹੈ, ਤੇ ਖਾਸ ਕਰਕੇ ਸਾਵਨ ਦਾ ਮਹੀਨਾ ਪੌਦਿਆਂ ਵਾਸਤੇ ਬੜਾ ਸ਼ੁਭ ਹੁੰਦਾ ਹੈ, ਤਾਂ ਇਸ ਬਾਰੇ ਤੁਹਾਡਾ ਕੀ ਕਹਿਣਾ ਹੈ?
ਇੱਕ ਤਾਂ ਮੇਰੇ ਬੇਟੇ ਦਾ ਅੱਜ ਬਰਥਡੇ ਹੈ, ਜਨਮ ਦਿਨ ਹੈ, ਅਸੀਂ ਇਸ ਦੀ ਖੁਸ਼ੀ ਵਿੱਚ ਪੇੜ ਲਗਾਉਣ ਨੂੰ ਬਹੁਤ ਵਧੀਆ ਸਮਝਿਆ ਹੈ। ਫਿਰ ਕਲੋਨੀ ਨਿਵਾਸੀਆਂ ਦਾ ਵੀ ਅਸੀਂ ਬੜਾ ਧੰਨਵਾਦ ਕਰਦੇ ਹਾਂ ਵੀ ਹਰੇਕ ਵਕਤ ਸਾਡੇ ਨਾਲ ਹੀ ਖੜਦੇ ਹਨ, ਜਿੱਥੇ ਵੀ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਉੱਥੇ ਹੀ ਖੜਦੇ ਹਨ। ਇਸ ਕਰਕੇ ਅਸੀਂ ਅੱਜ ਸਾਉਣ ਦੀ ਸ਼ੁਰੂਆਤ 'ਚ ਹੀ ਕਿਹਾ ਵੀ ਸਾਉਣ ਦੇ ਮਹੀਨੇ ਵਿੱਚ ਹੀ ਦਰਖਤ ਲਗਾਉਣ ਦਾ ਫਾਇਦਾ ਹੈ, ਕਿ ਅੱਗੇ ਪਿੱਛੇ ਤਾਂ ਦਰਖਤ ਚੱਲਦੇ ਨਹੀਂ ਹਨ। ਇੱਕ ਸਾਉਣ ਦਾ ਮਹੀਨਾ ਆਪਾਂ ਪੂਰੀ ਦਰਖਤਾਂ ਦੀ ਇੱਕ ਦੋ ਮਹੀਨੇ ਦੇਖਭਾਲ ਕਰ ਲਈਏ ਤੇ ਦਰਖਤ ਇੱਕ ਵਾਰ ਚੱਲ ਗਏ, ਫਿਰ ਚੱਲਦੇ ਹੀ ਰਹਿਣਗੇ।
ਠੀਕ ਹੈ, ਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਲੋਨੀ ਵਾਸੀਆਂ ਨੂੰ ਤੇ ਸਮੁੱਚੇ ਰਾਜਪੁਰਾ ਨੂੰ?
ਅਸੀਂ ਤਾਂ ਸਾਰੀ ਕਲੋਨੀ ਵਾਸੀਆਂ ਨੂੰ ਵੀ ਤੇ ਪੂਰੇ ਆਪਣੇ ਰਾਜਪੁਰੇ ਦੇ ਹਲਕੇ ਦੇ ਜਿੰਨੇ ਵੀ ਪਿੰਡ ਪੈਂਦੇ ਹਨ, 95 ਪਿੰਡ ਨੇ ਤਕਰੀਬਨ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਚੜ੍ਹ ਕੇ ਪੌਦੇ ਲਗਵਾਓ। ਪੌਦੇ ਲਗਾਵਾਂਗੇ ਤਾਂ ਹੀ ਆਪਣਾ ਵਾਤਾਵਰਨ ਸਾਫ਼ ਹੋਣਾ ਹੈ। ਬਾਕੀ ਮੈਂ ਕਲੋਨੀ ਨਿਵਾਸੀਆਂ ਨੂੰ ਇੱਕ ਹੋਰ ਬਹੁਤ ਇਹਨਾਂ ਦਾ ਧੰਨਵਾਦ ਵੀ ਕਰਦਾ ਤੇ ਆਪਣਾ ਮੈਡਮ ਜੀ ਸਾਡੇ ਨੀਨਾ ਮਿੱਤਲ ਜੀ, ਉਹਨਾਂ ਨੂੰ ਅਸੀਂ ਇੱਕ ਦਿਨ ਬੇਨਤੀ ਕੀਤੀ ਸੀ ਵੀ ਸਾਡੇ ਕਲੋਨੀ ਵਿੱਚ ਕੋਈ ਖੇਡ ਦਾ ਮੈਦਾਨ, ਜਿਹੜੇ 95 ਪਿੰਡਾਂ ਵਿੱਚੋਂ 27 ਪਿੰਡਾਂ ਦੇ ਖੇਡ ਦੇ ਮੈਦਾਨ ਬਣਨੇ ਹਨ, ਉਹਨਾਂ ਪਿੰਡਾਂ ਵਿੱਚ ਗੁਰੂ ਅੰਗਦ ਦੇਵ ਕਲੋਨੀ ਦਾ ਨਾਮ ਹੀ ਆਇਆ ਹੈ। ਇੱਥੇ ਸਾਡਾ ਖੇਡ ਦਾ ਮੈਦਾਨ ਅੰਤਰਰਾਸ਼ਟਰੀ ਖੇਡ ਦਾ ਮੈਦਾਨ ਹੀ ਬਣੇਗਾ। ਮੈਂ ਸਾਰਿਆਂ ਦਾ ਧੰਨਵਾਦ ਤੇ ਸਾਡੇ ਹਲਕੇ ਦੇ ਐਮਐਲਏ ਲਵ ਜੀ ਦਾ, ਅਜੇ ਮਿੱਤਲ ਜੀ ਦਾ, ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ ਵੀ ਜਿਨ੍ਹਾਂ ਨੇ ਸਾਨੂੰ ਇੱਥੇ ਖੇਡ ਦਾ ਮੈਦਾਨ ਬਣਾਉਣ ਨੂੰ ਉਪਰਾਲਾ ਕੀਤਾ ਹੈ।